ਸਤਿ ਸ਼੍ਰੀ ਅਕਾਲ ਗਾਇਸ ਮਿੱਤਰੋ, ਕਿਵੇਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੇਰਾ vlog ਜ਼ਰੂਰ ਦੇਖਦੇ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ, ਪਤਾ ਕੀ? ਦੱਸੋ ਕੀ ਬਣਾਉਣ ਲੱਗੀ ਮੈਂ ਅੱਜ? ਬਣਾਉਣਾ ਮੈਂ ਬੇਸਨ ਦਾ ਚਿੱਲਾ, ਠੀਕ ਹੈ? ਜੇ ਤੁਹਾਨੂੰ ਪਸੰਦ ਆਇਆ ਨਾ ਤਾਂ ਮੈਨੂੰ ਦੱਸਿਓ, ਮੈਂ ਤੁਹਾਨੂੰ ਦੱਸੂੰਗੀ ਕਿੱਦਾਂ ਬਣਿਆ। ਆਹ ਦੇਖੋ। ਕੱਲ੍ਹ ਮੈਂ ਵੀਡੀਓ ਅਪਲੋਡ ਕੀਤੀ ਸੀ, ਤੁਸੀਂ ਦੇਖੀ ਨਹੀਂ ਹੈਗੀ, ਤੇ ਦੇਖਿਓ ਜਾ ਕੇ ਮੇਰਾ ਕੱਲ੍ਹ ਦਾ vlog, ਠੀਕ ਹੈ? ਆਹ ਦੇਖੋ। ਗਾਇਸ, ਦੇਖ ਲਓ, ਹੁਣ ਮੈਂ ਬਣਾਉਣ ਲੱਗੀ ਹਾਂ ਚੀਲਾ ਹੀ ਹੈਗਾ ਬੇਸਨ ਦਾ। ਇਹਦੇ ਵਿੱਚ ਮੈਂ ਪਾਇਆ ਹੈਗਾ ਉਹ ਕੀ ਕਹਿੰਦੇ ਨੇ, ਹਰੀ ਮਿਰਚਾਂ ਤੇ ਪਿਆਜ਼। ਇਹ ਹੈਗਾ ਤਵਾ। ਦੇਖਦੇ ਹਾਂ, ਅੱਜ ਮੈਂ ਬਹੁਤ ਦਿਨ ਬਾਅਦ ਬਣਾ ਰਹੀ ਹਾਂ, ਸਮਝ ਲਓ ਪਹਿਲੀ ਵਾਰ ਹੀ ਬਣਾ ਰਹੀ ਹਾਂ। ਪਤਾ ਨਹੀਂ ਕਿੱਦਾਂ ਬਣੂਗਾ, ਕਿੱਦਾਂ ਨਹੀਂ ਬਣੂਗਾ। ਤੇ ਤੁਸੀਂ ਦੇਖਿਓ ਜ਼ਰੂਰ, ਠੀਕ ਹੈ? ਤੇ ਮੈਂ ਹੁਣ ਇੱਕ ਬਣਾ ਕੇ ਦੇਖਦੀ ਹਾਂ, ਫੇਰ ਤੁਹਾਨੂੰ ਦਿਖਾਨੀ ਹਾਂ ਕਿੱਦਾਂ ਬਣਿਆ ਇਹ। ਇੱਕ ਤੂੰ ਰੋਵੇ ਬਹੁਤ ਆ ਕਮੀਨੇ। ਉਤੜੂ ਸਾ। ਆ ਪਾਤਾ ਇਹਦੇ ਵਿੱਚ ਤੇਲ ਤੇ ਹੁਣ ਮੈਂ ਟਰਾਈ ਕਰ ਰਹੀ ਹਾਂ, ਠੀਕ ਹੈ? ਮੈਂ ਤੁਹਾਨੂੰ ਬਣਾ ਕੇ ਦਿਖਾਨੀ ਆ। ਆ ਲਓ, ਮੈਂ ਟਰਾਈ ਕੀਤਾ, ਇਹ ਬਣ ਤਾਂ ਗਿਆ। ਮੈਂ ਕਿਹਾ ਨੋਨ ਸਟਿਕ ਤਵਾ ਨਹੀਂ ਹੈਗਾ ਨਾ, ਮੈਂ ਕੀ ਪਤਾ ਬਣੇ ਨਾ ਬਣੇ। ਵਧੀਆ ਬਣ ਗਿਆ। ਆ ਲਓ, ਖਾਓ ਫਿਰ ਤੁਸੀਂ। ਕਿਹਨੂੰ ਕਿਹਨੂੰ ਅੱਛਾ ਲੱਗ ਰਿਹਾ, ਮੈਨੂੰ ਦੱਸਿਓ ਜ਼ਰੂਰ, ਠੀਕ ਹੈ? ਇਹ ਤਾਂ ਐਂ ਲੱਗ ਰਹੀ ਜਿਵੇਂ ਮੱਕੀ ਦੀ ਰੋਟੀ ਨਹੀਂ ਹੁੰਦੀ, ਉੱਦਾਂ ਲੱਗ ਰਹੀ ਹੈ। ਇਹ ਬਣ ਰਿਹਾ ਹੁਣ ਦੂਜਾ, ਇੱਕ ਤਾਂ ਬਣ ਗਿਆ, ਆਹ ਦੇਖੋ, ਇੱਕ ਹੁਣ ਦੂਜਾ ਬਣ ਰਿਹਾ। ਭਾਂਡੇ ਕਾਹਨੂੰ ਗੇਰੀ ਜਾਂਦਾ? ਆ ਲਓ ਜੀ, ਹੁਣ ਬਣ ਗਿਆ ਦੂਜਾ। ਤੇ ਇੱਕ ਆਹ ਇਹਦੇ ਵਿੱਚ ਮੈਂ ਚੈੱਕ ਕੀਤਾ ਸੀ, ਬਹੁਤ ਟੇਸਟੀ ਲੱਗ ਰਿਹਾ। ਦੇਖੋ, ਲੱਗ ਰਹੀ ਨਾ ਰੋਟੀ, ਬਟ ਇਹ ਚੀਲਾ ਹੈ, ਬੇਸਨ ਦਾ ਚੀਲਾ। ਤਵੇ ਤੇ ਬਣ ਜਾਂਦਾ ਆਰਾਮ ਨਾਲ, ਤੁਸੀਂ ਵੀ ਟਰਾਈ ਕਰਿਓ, ਠੀਕ ਹੈ?
ਤੇ ਆ ਦੇਖ ਲਓ ਮੁੰਡਾ ਸਵੇਰੇ ਸਵੇਰੇ ਇੰਨਾ ਤੰਗ ਕਰਦਾ ਨਾ ਇਹ, ਰਹੇ ਰੱਬ ਦਾ ਨਾਂ। ਉਹ ਉਠਾ, ਉਹ ਸਾਹਮਣੇ ਪਰਸ ਪੜਾ, ਪਰਸ ਉਠਾ ਕੇ ਲੈ ਕੇ ਆ। ਦੇਖ ਲਓ, ਸਾਰਾ ਕੁਝ ਖਿੰਡਾਇਆ ਹੋਇਆ ਹੈ ਇਸਨੇ। ਕੀ ਹੈ इसमें? ਖਾਲੀ ਹੈ ਪਰਸ? ਖਾਲੀ ਹੈ, ਖਾਲੀ ਪਿਆ ਬਈ ਇਹ ਪਰਸ। ਮੰਮੀ ਦਾ ਸੀ ਇਹ। ਮੇਰਾ ਇਹਦੇ ਚੱਕਰ 'ਚ ਨਾ ਮੇਰਾ ਚੀਲਾ ਜਲ ਜੂਗਾ। ਆ ਲੋ ਗਰਮਾ ਗਰਮ ਚੀਲਾ, ਠੀਕ ਹੈ ਜੀ। ਤੇ ਹੁਣ ਅਸੀਂ ਤੁਹਾਨੂੰ ਖਾ ਕੇ ਦਿਖਾਉਂਦੇ ਹਾਂ। ਪੈਸੇ ਤਾਂ ਇਹਦੇ ਵਿੱਚ ਹੈ ਨਹੀਂ, ਸਾਰੇ ਪੈਸੇ ਮਾਮ ਹੋ ਗਏ। ਕਿਹਨੇ ਲੈ ਲਏ ਪੈਸੇ? ਕਿਹਨੇ ਲਿੱਤੇ ਸੀ? ਆਸ਼ੂ ਕੇ ਪਾਪਾ ਨੇ ਲਿੱਤੇ ਸੀ। ਗਲੀ 'ਚ ਨਾ ਉਹ ਮੇਰਾ ਜੀਜਾ ਏ, ਇਹ ਉਹ ਤੋਂ ਵੱਧ ਡਰਦਾ ਏ। ਉਹਨੂੰ ਕਹਿੰਦਾ ਆਸ਼ੂ ਦੇ ਪਾਪਾ, ਆਸ਼ੂ ਦੇ ਪਾਪਾ ਤੋਂ ਡਰਦਾ ਇਹ। ਫੜ, ਉੱਥੇ ਰੱਖ ਕੇ ਉਹ ਨਾਨੀ ਦਾ ਇਹ ਰੱਖ ਕੇ ਉੱਧਰ ਰੱਖ ਦੇ। ਗੱਲ ਤਾਂ ਜਮਾ ਹੀ ਨਹੀਂ ਸੁਣਦਾ ਕਿਸੇ ਦੀ। ਤੇ ਹੁਣ ਮੈਂ ਗੈਸ ਸਾਫ਼ ਕਰਦਾ ਪਹਿਲੇ, ਠੀਕ ਹੈ, ਫੇਰ ਖਾ ਕੇ ਦੱਸਦੀ ਹਾਂ ਤੁਹਾਨੂੰ ਕਿੱਦਾਂ ਬਣਿਆ। ਕੱਪੜਾ ਕਿੱਥੇ ਚਲਾ ਗਿਆ ਉਹ? ਆਏ ਰਾਮ, ਇੱਕ ਤਾਂ ਕੱਪੜਾ ਪਤਾ ਨਹੀਂ ਕਿੱਥੇ ਚਲਾ ਗਿਆ। ਚਲ ਬਾਅਦ 'ਚ ਸਾਫ਼ ਕਰਦੀ ਹਾਂ। ਖਾਵਾਂ ਨਹੀਂ, ਮੈਂ ਖਾਊਂਗੀ ਲੱਸੀ। ਲੱਸੀ ਨਾਲ ਖਾਣੀ ਹੈ, ਲੱਸੀ ਨਾਲ। ਉਹ ਦਰਵਾਜ਼ਾ ਲਗਾ ਦੇ ਮਾਨੀ। ਦਊਂਗੀ ਹਜੇ, ਖੜ ਜਾ ਇੱਕ। ਆਹ ਦੇਖੋ, ਬਣ ਗਿਆ ਚੀਲਾ। ਇਹ ਹੁਣ ਅਸੀਂ ਖਾ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹਦੇ ਮੇਰਾ ਮੁੰਡਾ ਵੀ ਖਾਊਗਾ। ਤੇ ਇਹ ਹੈਗੀ ਆ ਲੱਸੀ। ਆਹ ਦੇਖੋ, ਇਹ ਹੁਣ ਦੋ ਚੀਜ਼ਾਂ ਅਸੀਂ ਖਾਵਾਂਗੇ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਲੱਗ ਰਿਹਾ। ਆਹ ਲਓ ਜੀ, ਦੇਖੋ ਕਿੰਨੇ ਵਧੀਆ ਬਣੇ ਨੇ। ਆਹ ਲਓ, ਆਹ ਦੇਖੋ, ਬਿਲਕੁਲ ਅੰਦਰੋਂ ਪੱਕ ਗਏ ਆ। ਤੇ ਮੈਂ ਆਪਣੇ ਮੁੰਡੇ ਨੂੰ ਖਵਾ ਰਹੀ ਹਾਂ। ਥੋੜ੍ਹਾ ਬਹੁਤ ਖਾ ਰਿਹਾ ਇਹ, ਥੋੜ੍ਹਾ ਬਹੁਤ ਨਹੀਂ ਖਾ ਰਿਹਾ। ਆਹ ਲਓ ਨੋਨੀ, अच्छे बने हैं? अच्छे हैं? ਗੁੱਡ ਕਹਿ ਦੋ, ਗੁੱਡ। ਹਾਂ, ਬਸ ਹੋ ਗਏ।